ਦੇਖੋ, ਇਸ ਚੀਜ਼ ਦਾ ਤੇ ਪਹਿਲਾਂ ਹੀ ਪਤਾ ਹੈਗਾ ਸੀ ਕਿ ਬਾਦਲ ਅਕਾਲੀ ਦਲ ਨੇ ਜਿਹੜੀ SCRIPT ਲਿਖੀ ਹੋਈ ਹੈ, ਉਸੇ ਦੇ ਮੁਤਾਬਕ ਹੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਊਗਾ। ਪਰ ਇਹ 'ਚ ਨਵਾਂ ਕੀ ਹੈ? ਕਿਉਂਕਿ ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਲਿਆਂਦਾ। ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਮਾਫੀਆ ਰਾਜ ਲਿਆਂਦਾ। ਇਹ ਉਹੀ ਅਕਾਲੀ ਦਲ ਹੈਗਾ ਜਿਸ ਨੇ ਪੰਜਾਬ ਦੀ ਕਿਸਾਨੀ ਦਾ ਲੱਕ ਤੋੜਿਆ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਇਸ ਅਕਾਲੀ ਦਲ ਨੂੰ ਕਦੇ ਐਕਸੈਪਟ ਨਹੀਂ ਕਰਦੇ। ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਸੀ, ਇਹ ਅਕਾਲੀ ਦਲ ਅੱਜ ਵੀ ਜ਼ੀਰੋ ਹੈ ਤੇ ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਰਹੇਗਾ। ਕਿਉਂਕਿ ਇਹ ਬੜੀ ਇੱਕ ਮਸ਼ਹੂਰ ਕਹਾਵਤ ਹੈ ਕਿ ਪੰਜਾਬ ਦੇ ਲੋਕਾਂ ਦੇ ਨੱਕੋਂ ਜਿਹੜਾ ਇੱਕ ਵਾਰੀ ਉਤਰ ਜੇ, ਉਹਨੂੰ ਦੁਬਾਰਾ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਂਦੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਹੜਾ ਬਾਦਲ ਅਕਾਲੀ ਦਲ, ਜਿਹਦੇ ਹੁਣ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਗਾਇਆ ਗਿਆ ਹੈਗਾ, ਇਹ ਕੱਲ੍ਹ ਵੀ ਇਰਰੈਲੇਵੈਂਟ ਸੀ ਪੰਜਾਬ ਦੀ ਰਾਜਨੀਤੀ 'ਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਰਰੈਲੇਵੈਂਟ ਰਹੇਗਾ। ਪੰਜਾਬ ਦੀ ਰਾਜਨੀਤੀ ਦੇ ਉੱਤੇ ਇਸ ਦਾ ਕੋਈ ਵੀ ਪ੍ਰਭਾਵ ਪੈਣ ਵਾਲਾ ਨਹੀਂ ਹੈਗਾ। ਦੇਖੋ, ਇਸ ਚੀਜ਼ ਦਾ ਤੇ ਪਹਿਲਾਂ ਹੀ ਪਤਾ ਹੈਗਾ ਸੀ ਕਿ ਬਾਦਲ ਅਕਾਲੀ ਦਲ ਨੇ ਜਿਹੜੀ SCRIPT ਲਿਖੀ ਹੋਈ ਹੈ, ਉਸੇ ਦੇ ਮੁਤਾਬਕ ਹੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਊਗਾ। ਪਰ ਇਹ 'ਚ ਨਵਾਂ ਕੀ ਹੈ? ਕਿਉਂਕਿ ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਲਿਆਂਦਾ। ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਮਾਫੀਆ ਰਾਜ ਲਿਆਂਦਾ। ਇਹ ਉਹੀ ਅਕਾਲੀ ਦਲ ਹੈਗਾ ਜਿਸ ਨੇ ਪੰਜਾਬ ਦੀ ਕਿਸਾਨੀ ਦਾ ਲੱਕ ਤੋੜਿਆ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਇਸ ਅਕਾਲੀ ਦਲ ਨੂੰ ਕਦੇ ਐਕਸੈਪਟ ਨਹੀਂ ਕਰਦੇ। ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਸੀ, ਇਹ ਅਕਾਲੀ ਦਲ ਅੱਜ ਵੀ ਜ਼ੀਰੋ ਹੈ ਤੇ ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਰਹੇਗਾ। ਕਿਉਂਕਿ ਇਹ ਬੜੀ ਇੱਕ ਮਸ਼ਹੂਰ ਕਹਾਵਤ ਹੈ ਕਿ ਪੰਜਾਬ ਦੇ ਲੋਕਾਂ ਦੇ ਨੱਕੋਂ ਜਿਹੜਾ ਇੱਕ ਵਾਰੀ ਉਤਰ ਜੇ, ਉਹਨੂੰ ਦੁਬਾਰਾ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਂਦੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਹੜਾ ਬਾਦਲ ਅਕਾਲੀ ਦਲ, ਜਿਹਦੇ ਹੁਣ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਗਾਇਆ ਗਿਆ ਹੈਗਾ, ਇਹ ਕੱਲ੍ਹ ਵੀ ਇਰਰੈਲੇਵੈਂਟ ਸੀ ਪੰਜਾਬ ਦੀ ਰਾਜਨੀਤੀ 'ਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਰਰੈਲੇਵੈਂਟ ਰਹੇਗਾ। ਪੰਜਾਬ ਦੀ ਰਾਜਨੀਤੀ ਦੇ ਉੱਤੇ ਇਸ ਦਾ ਕੋਈ ਵੀ ਪ੍ਰਭਾਵ ਪੈਣ ਵਾਲਾ ਨਹੀਂ ਹੈਗਾ। ਦੇਖੋ, ਇਸ ਚੀਜ਼ ਦਾ ਤੇ ਪਹਿਲਾਂ ਹੀ ਪਤਾ ਹੈਗਾ ਸੀ ਕਿ ਬਾਦਲ ਅਕਾਲੀ ਦਲ ਨੇ ਜਿਹੜੀ SCRIPT ਲਿਖੀ ਹੋਈ ਹੈ, ਉਸੇ ਦੇ ਮੁਤਾਬਕ ਹੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਊਗਾ। ਪਰ ਇਹ 'ਚ ਨਵਾਂ ਕੀ ਹੈ? ਕਿਉਂਕਿ ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਲਿਆਂਦਾ। ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਮਾਫੀਆ ਰਾਜ ਲਿਆਂਦਾ। ਇਹ ਉਹੀ ਅਕਾਲੀ ਦਲ ਹੈਗਾ ਜਿਸ ਨੇ ਪੰਜਾਬ ਦੀ ਕਿਸਾਨੀ ਦਾ ਲੱਕ ਤੋੜਿਆ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਇਸ ਅਕਾਲੀ ਦਲ ਨੂੰ ਕਦੇ ਐਕਸੈਪਟ ਨਹੀਂ ਕਰਦੇ। ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਸੀ, ਇਹ ਅਕਾਲੀ ਦਲ ਅੱਜ ਵੀ ਜ਼ੀਰੋ ਹੈ ਤੇ ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਰਹੇਗਾ। ਕਿਉਂਕਿ ਇਹ ਬੜੀ ਇੱਕ ਮਸ਼ਹੂਰ ਕਹਾਵਤ ਹੈ ਕਿ ਪੰਜਾਬ ਦੇ ਲੋਕਾਂ ਦੇ ਨੱਕੋਂ ਜਿਹੜਾ ਇੱਕ ਵਾਰੀ ਉਤਰ ਜੇ, ਉਹਨੂੰ ਦੁਬਾਰਾ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਂਦੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਹੜਾ ਬਾਦਲ ਅਕਾਲੀ ਦਲ, ਜਿਹਦੇ ਹੁਣ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਗਾਇਆ ਗਿਆ ਹੈਗਾ, ਇਹ ਕੱਲ੍ਹ ਵੀ ਇਰਰੈਲੇਵੈਂਟ ਸੀ ਪੰਜਾਬ ਦੀ ਰਾਜਨੀਤੀ 'ਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਰਰੈਲੇਵੈਂਟ ਰਹੇਗਾ। ਪੰਜਾਬ ਦੀ ਰਾਜਨੀਤੀ ਦੇ ਉੱਤੇ ਇਸ ਦਾ ਕੋਈ ਵੀ ਪ੍ਰਭਾਵ ਪੈਣ ਵਾਲਾ ਨਹੀਂ ਹੈਗਾ। ਦੇਖੋ, ਇਸ ਚੀਜ਼ ਦਾ ਤੇ ਪਹਿਲਾਂ ਹੀ ਪਤਾ ਹੈਗਾ ਸੀ ਕਿ ਬਾਦਲ ਅਕਾਲੀ ਦਲ ਨੇ ਜਿਹੜੀ SCRIPT ਲਿਖੀ ਹੋਈ ਹੈ, ਉਸੇ ਦੇ ਮੁਤਾਬਕ ਹੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਊਗਾ। ਪਰ ਇਹ 'ਚ ਨਵਾਂ ਕੀ ਹੈ? ਕਿਉਂਕਿ ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਲਿਆਂਦਾ। ਇਹ ਉਹੀ ਅਕਾਲੀ ਦਲ ਬਾਦਲ ਹੈਗਾ ਜਿਸ ਨੇ ਪੰਜਾਬ ਦੇ ਵਿੱਚ ਮਾਫੀਆ ਰਾਜ ਲਿਆਂਦਾ। ਇਹ ਉਹੀ ਅਕਾਲੀ ਦਲ ਹੈਗਾ ਜਿਸ ਨੇ ਪੰਜਾਬ ਦੀ ਕਿਸਾਨੀ ਦਾ ਲੱਕ ਤੋੜਿਆ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ ਇਸ ਅਕਾਲੀ ਦਲ ਨੂੰ ਕਦੇ ਐਕਸੈਪਟ ਨਹੀਂ ਕਰਦੇ। ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਸੀ, ਇਹ ਅਕਾਲੀ ਦਲ ਅੱਜ ਵੀ ਜ਼ੀਰੋ ਹੈ ਤੇ ਇਹ ਅਕਾਲੀ ਦਲ ਕੱਲ੍ਹ ਵੀ ਜ਼ੀਰੋ ਰਹੇਗਾ। ਕਿਉਂਕਿ ਇਹ ਬੜੀ ਇੱਕ ਮਸ਼ਹੂਰ ਕਹਾਵਤ ਹੈ ਕਿ ਪੰਜਾਬ ਦੇ ਲੋਕਾਂ ਦੇ ਨੱਕੋਂ ਜਿਹੜਾ ਇੱਕ ਵਾਰੀ ਉਤਰ ਜੇ, ਉਹਨੂੰ ਦੁਬਾਰਾ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਂਦੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਹੜਾ ਬਾਦਲ ਅਕਾਲੀ ਦਲ, ਜਿਹਦੇ ਹੁਣ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਗਾਇਆ ਗਿਆ ਹੈਗਾ, ਇਹ ਕੱਲ੍ਹ ਵੀ ਇਰਰੈਲੇਵੈਂਟ ਸੀ ਪੰਜਾਬ ਦੀ ਰਾਜਨੀਤੀ 'ਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਰਰੈਲੇਵੈਂਟ ਰਹੇਗਾ। ਪੰਜਾਬ ਦੀ ਰਾਜਨੀਤੀ ਦੇ ਉੱਤੇ ਇਸ ਦਾ ਕੋਈ ਵੀ ਪ੍ਰਭਾਵ ਪੈਣ ਵਾਲਾ ਨਹੀਂ ਹੈਗਾ।